ਕਿ ਮੈਨੂੰ ਇੱਕ ਬੀਬੀ ਨੇ ਉੱਠ ਕੇ ਕਿਹਾ ਸੀ ਵੀ ਭੈਣ ਜੀ, ਬੀਬੀਆਂ ਪੰਜਾਂ ਪਿਆਰਿਆਂ 'ਚ ਕਿਉਂ ਨਹੀਂ ਲੱਗ ਸਕਦੀਆਂ? ਸਾਡਾ ਪਿੰਡ ਵਾਲਿਆਂ ਨਾਲ ਰੌਲਾ ਵਾ, ਅਸੀਂ ਕਹਿੰਦੇ ਵੀ ਬੀਬੀਆਂ ਨੇ ਇਸ ਵਾਰੀ ਅੰਮ੍ਰਿਤ ਸੰਚਾਰ ਦੀ ਸੇਵਾ ਕਰਨੀ, ਅਸੀਂ ਪੰਜ ਪਿਆਰੇ ਬਣਨਾ ਚਾਹੁੰਦੇ ਹਾਂ। ਤੇ ਮੈਂ ਬੇਨਤੀ ਪਤਾ ਕੀ ਕੀਤੀ ਸੀ? ਆ ਮੇਰੀਆਂ ਬਹੁਤੀਆਂ ਭੈਣਾਂ ਸਿਰ ਹਿਲਾਉਂਦੀਆਂ ਵਾ, ਮੈਂ ਇਸ ਹੱਕ 'ਚ ਨਹੀਂ ਹੈਗੀ, ਮੈਂ ਵੀ ਔਰਤ ਆ। ਜਿੰਨਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਔਰਤ ਨੂੰ ਵਡਿਆਇਆ ਨਾ, ਕਿਸੇ ਧਰਮ ਦੇ ਵਿੱਚ ਔਰਤ ਨੂੰ ਇੰਨੀ ਇੱਜ਼ਤ ਨਹੀਂ ਤੇ ਬਣਦੇ ਹੱਕ ਵੀ ਨਹੀਂ। ਹੁਣ ਵੇਖੋ ਖਾਲਸਾ ਜੀ, ਜਦੋਂ ਜਦੋਂ ਮਹਾਰਾਜ ਨੇ ਖਾਲਸਾ ਸਾਜਿਆ, ਮਹਾਰਾਜ ਨੇ ਸਟੇਜ ਤੇ ਖਲੋ ਕੇ ਇਹ ਤਾਂ ਨਹੀਂ ਸੀ ਨਾ ਆਖਿਆ ਵੀ ਮੈਨੂੰ ਕੱਲਾ ਭਾਈ ਦਾ ਸੀਸ ਚਾਹੀਦਾ। ਮਹਾਰਾਜ ਨੇ ਤਾਂ ਇਹ ਕਿਹਾ ਸੀ ਵੀ ਮੈਨੂੰ ਇੱਕ ਸਿੱਖ ਦਾ ਸੀਸ ਚਾਹੀਦਾ। ਤੇ ਉੱਠਣ ਵਾਲਿਆਂ ਦੇ ਨਾਮ ਸਾਡੇ ਸਾਹਮਣੇ। ਕੌਣ ਉੱਠਿਆ? ਭਾਈ, ਗੱਜ ਕੇ ਬੋਲੋ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ। ਭਾਈਆਂ ਦਾ ਜ਼ਿਕਰ ਹੈ ਨਾ, ਬੀਬੀ ਦਾ ਤਾਂ ਕਿਤੇ ਜ਼ਿਕਰ ਹੀ ਨਹੀਂ ਹੋਇਆ। ਜਦੋਂ ਮਹਾਰਾਜ ਨੇ ਸੀਸ ਦੀ ਮੰਗ ਕੀਤੀ ਸੀ, ਦਿਲ ਵਾਲੇ ਹੀ ਅੱਗੇ ਆਏ ਆ। ਬੀਬੀ ਉੱਠਦੀ ਤੇ ਅੱਜ ਬੀਬੀਆਂ ਦਾ ਜ਼ਿਕਰ ਆ ਜਾਂਦਾ। ਬਿਲਕੁਲ ਸਪਸ਼ਟ ਹੈ, ਜਿਹੜੀ ਸਾਡੇ ਪਾਵਨ ਗੁਰੂ ਅਸਥਾਨਾਂ ਦੀ ਮਾਣ ਮਰਿਆਦਾ ਵਾ, ਨਹੀਂ ਬੀਬੀਆਂ ਦਰਬਾਰ ਸਾਹਿਬ ਕੀਰਤਨ ਕਰ ਸਕਦੀਆਂ ਤੇ ਸਾਨੂੰ ਤਕਲੀਫ ਕਿਹੜੀ ਆ ਵੀ? ਉਹਦੇ ਨਾਲ ਅਸੀਂ ਨੀਵੇਂ ਤੇ ਹੋ ਨਹੀਂ ਗਏ। ਕਿੱਥੇ ਸਾਡਾ ਸਤਿਕਾਰ ਘਟਿਆ, ਮੈਨੂੰ ਦੱਸ ਦਿਓ। ਜਿਹੜੀ ਮਾਣ ਮਰਿਆਦਾ ਸ਼ੁਰੂ ਤੋਂ ਚੱਲਦੀ ਆ ਰਹੀ ਆ, ਕਿਉਂ ਦਖਲ ਦੇਣਾ? ਹੋਰ ਬਹੁਤ ਕਾਰਜ ਕਰਨ ਵਾਲੇ। ਹੁਣ ਤੁਸੀਂ ਮੈਨੂੰ ਦੱਸੋ, ਔਰਤ ਨੂੰ ਮਹਾਰਾਜ ਨੇ ਕਿੱਡੀ ਸੇਵਾ ਦਿੱਤੀ ਆ, ਔਰਤ ਸੰਤ ਨੂੰ ਪੈਦਾ ਕਿਉਂ ਨਹੀਂ ਕਰ ਰਹੀ ਅੱਜ? ਇੱਕ ਔਰਤ ਹੀ ਆ ਨਾ ਜਿਹੜੀ ਸੰਤ ਨੂੰ ਪੈਦਾ ਕਰ ਸਕਦੀ ਆ। ਔਰਤ ਹੀ ਸੀ ਨਾ ਜਿਹਨੇ ਭਿੰਡਰਾਂ ਵਾਲੇ ਨੂੰ ਪੈਦਾ ਕੀਤਾ। ਔਰਤ ਹੀ ਸੀ ਨਾ ਜਿਹਨੇ ਬੇਅੰਤ ਸਿੰਘ ਤੇ ਸਤਵੰਤ ਸਿੰਘ ਨੂੰ ਪੈਦਾ ਕੀਤਾ। ਤੇ ਅੱਜ ਤੁਸੀਂ ਵੇਖ ਲਵੋ, ਚੰਗੇ ਭਲੇ ਮੁੰਡਿਆਂ ਨੇ ਗੁੱਤਾਂ ਰੱਖ ਲਈਆਂ, ਉਹ ਨੱਚਦੇ ਫਿਰਦੇ ਆ, ਲੱਕ ਹਿਲਾਉਂਦੇ ਫਿਰਦੇ ਆ। ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਹੀ ਵੱਢਣਾ ਪੈਣਾ ਨਾ। ਅੱਜ ਚਾਹੀਦਾ ਤੇ ਮਾਵਾਂ ਨੂੰ ਸੀ ਸੰਤ ਪੈਦਾ ਕਰਦੀਆਂ, ਯੋਧੇ ਪੈਦਾ ਕਰਦੀਆਂ। ਤੇ ਮੈਂ ਪਹਿਲਾਂ ਹੀ ਦੱਸ ਦਿੱਤਾ ਸੀ, ਭਾਈ ਮਸਕੀਨ ਜੀ ਕਹਿੰਦੇ ਆ ਵੀਹ ਸਾਲ ਪਹਿਲਾਂ ਉਦਾਂ ਦੇ ਗੁਣ ਧਾਰਨ ਕਰੋ ਜਿੱਦਾਂ ਦਾ ਮਾਂ ਬੱਚਾ ਚਾਹੁੰਦੀ ਆ। ਤੇ ਅੱਜ ਦੀਆਂ ਮਾਵਾਂ ਦੇ ਢਿੱਡਾਂ ਵਿੱਚ ਬੱਚੇ ਆ ਤੇ ਮਾਵਾਂ ਸੋਸ਼ਲ ਮੀਡੀਆ ਤੇ ਠੁਮਕੇ ਲਾਉਂਦੀਆਂ ਫਿਰਦੀਆਂ। ਤੇ ਨਚਾਰ ਹੀ ਪੈਦਾ ਹੋਣੇ, ਸੰਤ ਥੋੜ੍ਹਾ ਨਾ ਪੈਦਾ ਹੋਣੇ ਆ, ਯੋਧੇ ਥੋੜ੍ਹੇ ਨਾ ਪੈਦਾ ਹੋਣੇ ਆ।